Punjab ਤੇ ਹਰਿਆਣਾ ਹਾਈ ਕੋਰਟ ਨੇ shambhu border ਨੂੰ ਖੁਲਵਾਉਣ ਦੇ ਆਦੇਸ਼ ਕੀਤੇ ਨੇ। ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਹੁਕਮ ਕੀਤੇ ਨੇ ਕਿ ਇੱਕ ਹਫ਼ਤੇ ਦੇ ਅੰਦਰ-ਅੰਦਰ ਬੈਰੀਕੇਡ ਹਟਾਏ ਜਾਣ ਤੇ ਰਸਤਾ ਸਾਫ਼ ਕੀਤਾ ਜਾਵੇ। ਦਰਅਸਲ shambhu border ਦੇ ਬੰਦ ਹੋਣ ਕਾਰਨ ਸਥਾਨਕ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਰਪੇਸ਼ ਆ ਰਹੀਆਂ ਸਨ। ਇਸ ਸੰਬੰਧੀ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ, ਜਿਸ ਦੇ ਵਿੱਚ ਹਰਿਆਣਾ ਤੇ Punjab ਸਰਕਾਰ ਸਮੇਤ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਧਿਰ ਬਣਾਇਆ ਗਿਆ ਸੀ। ਅੱਜ ਇਸ ਪਟੀਸ਼ਨ ਤੇ ਸੁਣਵਾਈ ਕਰਦਿਆਂ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ shambhu border ਨੂੰ ਖੁਲਵਾਉਣ ਦੇ ਆਦੇਸ਼ ਦਿੱਤੇ ਨੇ। ਉੱਥੇ ਇਹਨਾਂ ਆਦੇਸ਼ਾਂ ਤੋਂ ਬਾਅਦ ਭਾਜਪਾ ਲੀਡਰ ਹਰਜੀਤ ਸਿੰਘ ਗਰੇਵਾਲ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ shambhu border ਤੇ ਚੱਲ ਰਿਹਾ ਕਿਸਾਨੀ ਅੰਦੋਲਨ Punjab ਦੀ ਮਾਨ ਸਰਕਾਰ ਦੀ ਹਿਮਾਇਤ ਨਾਲ ਚੱਲ ਰਿਹਾ ਹੈ। ਗਰੇਵਾਲ ਦਾ ਕਹਿਣਾ ਹੈ ਕਿ ਹਾਈ ਕੋਰਟ ਨੂੰ Punjab ਸਰਕਾਰ ਨੂੰ ਵੀ ਆਦੇਸ਼ ਕਰਨੇ ਚਾਹੀਦੇ ਨੇ ਕਿ Punjab ਦੇ ਪਾਸੇ ਤੋਂ ਵੀ ਰਸਤਾ ਖਾਲੀ ਕਰਵਾਇਆ ਜਾਵੇ।
ਮਾਨਯੋਗ Punjab ਐਂਡ ਹਰਿਆਣਾ ਹਾਈ ਕੋਰਟ ਨੇ ਅੱਜ ਆਦੇਸ਼ ਕੀਤਾ ਹਰਿਆਣਾ ਸਰਕਾਰ ਨੂੰ ਕਿ ਇਹ shambhu border ਖੋਲ੍ਹਿਆ ਜਾਵੇ। ਜ਼ਰੂਰ ਖੁੱਲ੍ਹਣਾ ਚਾਹੀਦਾ। ਮਾਨਯੋਗ ਅਦਾਲਤ ਨੇ ਸੰਗਿਆਨ ਲਿਆ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਲੰਬਾ ਸਮਾਂ ਹੋ ਗਿਆ ਇਹਨਾਂ ਪਿੰਡਾਂ ਦੇ ਲੋਕਾਂ ਦੇ ਔਰ ਆਸ-ਪਾਸ ਦੇ ਅੰਬਾਲਾ, ਰਾਜਪੁਰਾ ਤੇ ਹੋਰ ਆਸ-ਪਾਸ ਦੇ ਜਿਹੜੇ ਵਪਾਰੀ ਨੇ, ਉਹਨਾਂ ਦੇ ਵਪਾਰ ਤੇ ਬਹੁਤ ਬੁਰਾ ਅਸਰ ਪੈ ਰਿਹਾ। ਪਿੰਡਾਂ ਵਾਲਿਆਂ ਨੂੰ ਆਉਣ ਜਾਣ ਲਈ 20-20, 30-30, 40-40 ਕਿਲੋਮੀਟਰ ਦਾ ਚੱਕਰ ਪਾ ਕੇ ਜਾਣਾ ਪੈ ਰਿਹਾ ਤੇ ਹੁਣ ਘੱਗਰ ਦੀ ਮਾਰ ਪੈਣੀ ਹੈ, ਉਸ ਵਜ੍ਹਾ ਕਰਕੇ ਵੀ ਦਿੱਕਤ ਆਉਣੀ ਹੈ। ਤੇ ਮੈਂ ਇਹ ਅਪੀਲ ਕਰਦਾ ਕਿ ਮਾਨਯੋਗ ਅਦਾਲਤ ਨੂੰ ਵੀ ਇਸ ਦਾ ਸੰਗਿਆਨ ਦੁਬਾਰਾ ਲੈਣਾ ਚਾਹੀਦਾ। ਇਹ ਰਸਤਾ ਬੰਦ Punjab ਸਰਕਾਰ ਨੇ ਕਰਵਾਇਆ ਹੋਇਆ। ਉਹ Punjab ਸਰਕਾਰ ਦੇ ਜਿਹੜਾ Punjab ਦੀ ਹਦੂਦ ਆ, ਉਹਦੇ ਅੰਦਰ ਬੈਠੇ ਆ। ਹਰਿਆਣਾ ਸਰਕਾਰ ਨਹੀਂ ਉਹਨਾਂ ਨੂੰ ਹਟਾ ਸਕਦੀ, ਨਾ ਖੁਲਵਾ ਸਕਦੀ। ਇਹ ਆਦੇਸ਼ Punjab ਸਰਕਾਰ ਨੂੰ ਵੀ ਆਵੇ ਕਿ ਇਸ ਨੂੰ ਖੋਲ੍ਹੋ, ਤਾਂ ਇਹ ਖੁੱਲ੍ਹਣਾ ਹੈਗਾ। ਇਹ ਮੈਂ ਮਾਨਯੋਗ ਅਦਾਲਤ ਦੇ ਸੰਗਿਆਨ 'ਚ ਜਿਨ੍ਹਾਂ ਨੇ ਪਹਿਲਾਂ ਲਿਆਂਦਾ, ਉਹਨਾਂ ਨੂੰ ਇਮੀਡੀਏਟ ਲਿਆਉਣਾ ਚਾਹੀਦਾ ਔਰ Punjab ਸਰਕਾਰ ਨੂੰ ਵੀ ਆਦੇਸ਼ ਹੋਣੇ ਚਾਹੀਦੇ ਆ, ਕਿਉਂਕਿ ਉਹਨਾਂ ਦੀ ਤਾਂ ਹਮਾਇਤ ਨਾਲ ਹੀ ਬੈਠੇ ਆ ਉਹ। ਇਸ ਕਰਕੇ ਮੈਂ ਇਹ ਸਮਝਦਾ ਕਿ ਇਹਦੇ ਨਾਲ Punjab ਦੇ ਵਪਾਰ ਦਾ Punjab ਸਰਕਾਰ ਕਿੰਨਾ ਬੜਾ ਨੁਕਸਾਨ ਕਰ ਰਹੀ ਆ Punjab ਦੇ ਵਪਾਰੀਆਂ ਦਾ, ਔਰ Punjab ਦਾ ਇਹ ਰਸਤੇ ਬੰਦ ਕਰਵਾ ਕੇ ਪਹਿਲਾਂ ਟ੍ਰੇਨਾਂ ਬੰਦ ਰਹੀਆਂ, ਸਾਡਾ ਚਮੜਾ ਉਦਯੋਗ ਚਲਾ ਗਿਆ, ਸਾਡਾ ਸਪੋਰਟਸ ਦਾ ਉਦਯੋਗ ਚਲਾ ਗਿਆ ਤੇ ਸਾਡੀ ਹੌਜ਼ਰੀ ਉਦਯੋਗ ਚਲਾ ਗਿਆ ਤੇ ਸਾਡੇ ਹੋਰ ਬੜੇ ਬੜੇ ਉਦਯੋਗ ਇੱਥੋਂ ਚਲੇ ਗਏ ਨੇ ਔਰ 10,000 ਕਰੋੜ ਤੋਂ ਵੱਧ ਦੀਆਂ ਇਨਵੈਸਟਮੈਂਟ ਚਲੀਆਂ ਗਈਆਂ, ਨਵੀਆਂ ਆ ਨਹੀਂ ਰਹੀਆਂ। ਇਸ ਲਈ Punjab ਸਰਕਾਰ ਖੁਦ ਵੀ ਇਹਦੇ ਲਈ ਜਾਗੇ। ਮੁੱਖ ਮੰਤਰੀ ਜੀ ਆ ਇਲੈਕਸ਼ਨਾਂ ਤੋਂ ਛੋਟੀ ਛੋਟੀ ਤੋਂ ਇੱਕ ਸੀਟ ਜਿੱਤਣ ਨਾਲ ਨਾ ਤਾਂ ਸਰਕਾਰ ਗਿਰਨੀ ਆ, ਨਾ ਹੀ ਸਰਕਾਰ ਬਣਨੀ ਆ। ਇਸ ਕਰਕੇ ਇਹਨਾਂ ਚੱਕਰਾਂ ਨੂੰ ਛੱਡ ਕੇ Punjab ਦੇ ਆਰਥਿਕਤਾ ਦੀ ਤਰਫ ਦੇਖਣ। ਇੱਥੇ ਆਰਥਿਕ ਮੰਦਹਾਲੀ ਹੈ ਇਸ ਵੇਲੇ ਔਰ ਇਹਨਾਂ ਨੂੰ ਆਰਥਿਕ ਐਮਰਜੈਂਸੀ ਵੀ ਲਗਾਉਣੀ ਪੈ ਸਕਦੀ ਹੈ।